ਇਹ ਕਾਹਦੇ ਵੱਜੇ ਰਾਜੂ, ਕਾਹਦੇ ਵੱਜੇ?
ਹੈਂ?
ਕਾਹਦੇ ਵੱਜੇ?
ਅੱਗੋਂ ਮਾਰਤੀ।
ਠੀਕ ਹੈ ਬੀਬੀ, ਸਾਰੇ ਬੱਚੇ ਠੀਕ ਹੈ, ਬੰਦੇ ਸਾਰੇ ਠੀਕ।
ਗੁਰਮਿੰਦਰ ਸਿੰਘ ਨਾਂ ਜੀ, ਮੈਂ ਐਂਬੂਲੈਂਸ ਡਰਾਈਵਰ ਹਾਂ ਜੀ।
ਹਾਂਜੀ।
ਮੰਤਰੀ ਸਾਹਿਬ ਦੇ ਨਾਲ ਜਿਹੜਾ ਕਾਫਲਾ ਆ ਰਿਹਾ ਸੀਗਾ।
ਕਿਹੜੇ ਮੰਤਰੀ ਸੀ?
ਇਹ ਆਪਣੇ ਹਰਭਜਨ ਸਿੰਘ, ਹਰਭਜਨ ਸਿੰਘ ETO ਸਾਹਿਬ।
ਹਰਭਜਨ ਸਿੰਘ ETO.
ਹਾਂਜੀ। ਉਹਨਾਂ ਦਾ ਕਾਫਲਾ ਆ ਰਿਹਾ ਸੀ, ਉਹਨਾਂ ਨੂੰ 10-15 ਗੱਡੀਆਂ ਸੀਗੀਆਂ। ਉਹਨਾਂ ਦੇ ਅੱਗੇ ਇੱਕ ਐਸਕੋਰਟ ਗੱਡੀ ਆ ਰਹੀ ਸੀ ਪੁਲਿਸ ਮੁਲਾਜ਼ਮਾਂ ਦੀ। ਉਹ ਜਿਹੜੀ ਪੁਲ ਦੇ ਜਦੋਂ ਕਰੀਬ ਆਈ ਆ ਤੇ ਅਗਲੀ ਸਾਈਡ ਤੋਂ ਇੱਕ ਜਿਹੜੀ ਗੱਡੀ ਆ, ਉਹ ਉਹਨਾਂ ਦੇ ਨਾਲ ਵਿੱਚ ਵੱਜੀ ਆ ਤੇ ਜਿਹੜੀ ਗੱਡੀ ਜਿਪਸੀ ਹੈਗੀ ਪੁਲਿਸ ਵਾਲੀ, ਉਹ ਪਲਟ ਗਈ ਆ। ਉਹਦੇ ਵਿੱਚ ਜਿਹੜੇ ਚਾਰ ਪੰਜ ਮੁਲਾਜ਼ਮ ਸੀ, ਸਾਰੇ ਫੱਟੜ ਹੋ ਗਏ ਆ। ਉਹਨਾਂ ਨੂੰ ਅਸੀਂ ਆਪਣੇ ਸਿਵਲ ਹਸਪਤਾਲ ਇੱਥੇ ਕਲਾਨੌਰ ਲਿਆਂਦਾ ਜੀ। ਜਿਹੜੀ ਸਾਡੀਆਂ ਹੋਰ ਗੱਡੀਆਂ ਨੇ, ਉਹ ਵੀ ਪਿੱਛੇ ਹੋਰ ਪਹੁੰਚ ਗਈਆਂ ਨੇ। ਜੇ ਕੋਈ ਲਾਗੇ ਛਾਗੇ ਵੇਖਣਗੇ ਕੋਈ ਹੋਰ ਪੇਸ਼ੈਂਟ ਹੈਗਾ ਤੇ ਉਹ ਵੀ ਲੈ ਕੇ ਉਹਨਾਂ ਨੇ ਆ ਜਾਣਾ।
ਤੁਸੀਂ ਜੁੜੇ kalanaur POST NEWS ਨਾਲ। ਅੱਜ ਇੱਕ ਹਾਦਸਾ ਹੋਇਆ ਕਲਾਨੌਰ ਵਿੱਚ ਦੇ ਹਸਪਤਾਲ ਵਿੱਚ ਖੜੇ ਆਪਾਂ। ਅੱਜ ਸਾਡੇ ਨਾਲ ਐਸਐਮਓ ਮੌਜੂਦ ਨੇ। ਡਾਕਟਰ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਅਸੀਂ ਅੱਜ ਮਿਸ ਹੈਪਨਿੰਗ ਹੋਈ ਆ, ਕੀ ਕਹੋਗੇ ਇਸ ਹਾਦਸਾ?
ਦੇਖੋ ਜੀ, ਇਹ ਜੋ ਸੁਣਨ ਚ ਆਇਆ ਹੈਗਾ ਵੀ ਆਪਣੇ ਜਿਹੜੇ ਮਿਨਿਸਟਰ ਹੈਗੇ ਆ ETO ਸਾਹਿਬ, ਉਹਨਾਂ ਹਰਭਜਨ ਸਿੰਘ ਜੀ, ਉਹਨਾਂ ਦਾ ਕਾਫਲਾ ਜਾ ਰਿਹਾ ਸੀਗਾ ਤੇ ਉਹਦੇ ਨਾਲ ਜਿਹੜੀ ਪਾਇਲਟ ਗੱਡੀ ਹੈਗੀ ਉਹਦਾ ਔਰ ਸਿਵਿਲੀਅਨ ਗੱਡੀ ਦਾ ਆਹਮਣੋ ਸਾਹਮਣੋ ਐਕਸੀਡੈਂਟ ਹੋਇਆ ਨੜਾਂ ਵਾਲੀ ਦੇ ਕੋਲ।
ਕਿੰਨੇ ਮਤਲਬ ਹੈਗੇ ਨੇ ਪੇਸ਼ੈਂਟ ਜੀ?
ਇਹਦੇ 'ਚ ਸਾਡੇ ਕੋਲ 5 ਪੇਸ਼ੈਂਟ ਜਿਹੜੇ ਆਏ ਹੈਗੇ ਐਮਰਜੈਂਸੀ 'ਚ, ਜਿਨ੍ਹਾਂ ਵਿੱਚੋਂ 4 ਪੁਲਿਸ ਮੁਲਾਜ਼ਮ ਹੈਗੇ ਆ ਤੇ ਇੱਕ ਸਿਵਿਲੀਅਨ ਹੈਗੇ ਆ। ਪੁਲਿਸ ਮੁਲਾਜ਼ਮਾਂ ਚੋਂ 3 ਦੇ ਹੈੱਡ ਇੰਜਰੀ ਹੈਗੀ ਹੈ, ਇੱਕ ਦੇ ਚੈਸਟ ਇੰਜਰੀ ਹੈਗੀ ਹੈ ਤੇ ਇੱਕ ਸਿਵਿਲੀਅਨ ਜਿਹੜਾ ਹੈਗਾ ਉਹਦੇ ਬੈਕ ਇੰਜਰੀ ਹੈਗੀ ਥੋੜ੍ਹਾ, ਤੇ ਇਸ ਦੇ ਨਾਲ ਉਹ ਨੈਕ ਪੇਨ ਕੰਪਲੇਨ ਕਰ ਰਿਹਾ। ਇਹ ਸਾਰਿਆਂ ਦੇ 3 ਪੇਸ਼ੈਂਟ ਦੇ CT scan advise ਕਰਤੇ ਆ ਤੇ ਇੱਕ ਪੇਸ਼ੈਂਟ ਦਾ ਚੈਸਟ CT scan advise ਕੀਤਾ ਤੇ ਇੱਕ ਦਾ back whole spine CT scan advise ਕਰਕੇ ਇਹਨਾਂ ਨੂੰ ਸਿਵਲ ਹਸਪਤਾਲ ਫਾਰ CT scan ਤੇ ਫਰਦਰ ਟ੍ਰੀਟਮੈਂਟ ਲਈ ਰੈਫਰ ਕਰਤਾ ਫਸਟ ਏਡ ਦੇ ਕੇ।
ਕੋਈ ਸੀਰੀਅਸ ਹੈਗਾ ਨਾ ਜੀ?
ਸੀਰੀਅਸ ਇਸ ਵੇਲੇ ਤਾਂ ਕੋਈ ਇੰਨਾ ਲੱਗਾ ਨਹੀਂ ਕੁਛ, ਤੇ ਦੋ ਪੇਸ਼ੈਂਟ ਤੇ ਜਿਹੜੇ ਚੱਲ ਕੇ ਉਹ 108 ਐਂਬੂਲੈਂਸ 'ਚ ਬੈਠੇ ਆ, ਬਾਕੀਆਂ ਨੂੰ ਅਸੀਂ ਸਟ੍ਰੈਚਰ ਤੇ ਪਾ ਕੇ ਉਹਨਾਂ ਨੂੰ ਸ਼ਿਫਟ ਕਰਾਇਆ। ਉਹਨਾਂ ਦੀ ਓਰੀਐਂਟੇਸ਼ਨ, ਕੌਨਸ਼ੀਅਸਨੈਸ ਦੇਖਣ 'ਚ ਠੀਕ ਲੱਗਦੀ ਹੈ, ਬਾਕੀ CT scan ਹੋਏਗਾ, ਉਹਦੀ ਗੰਭੀਰਤਾ ਸੱਟ ਦੀ ਬਾਅਦ 'ਚ ਪਤਾ ਲੱਗੇਗੀ।
ਇੱਕ ਪਤਾ ਲੱਗਾ ਕਾਫਲਾ ਕਿੱਧਰੋਂ ਕਿੱਧਰੋਂ ਜਾ ਰਿਹਾ ਸੀ?
ਇਹ ਸਰ ਕਾਫਲਾ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਜਾ ਰਿਹਾ ਸੀ, ਜਿੱਥੇ ਨੜਾਂ ਵਾਲੀ ਦੇ ਕੋਲ ਇਹ ਜਿਹੜਾ ਹਾਦਸਾ ਹੋਇਆ।
ਸੋ ਇਹ ਸਨ ਐਸਐਮਓ, ਜਿਨ੍ਹਾਂ ਨੇ ਕਿਹਾ ਕਿ 5 ਇੰਜਰਡ ਸੀਗੇ ਜਿਨ੍ਹਾਂ ਨੂੰ ਰੈਫਰ ਕਰ ਦਿੱਤਾ ਗਿਆ ਗੁਰਦਾਸਪੁਰ ਤੇ ਕਾਫਲੇ ਦੇ ਨਾਲ ਪ੍ਰਾਈਵੇਟ ਗੱਡੀ ਦਾ ਐਕਸੀਡੈਂਟ ਹੋਇਆ। ਬਣੇ ਰਹੋ ਕਲਾਨੌਰ ਪੋਸਟ ਦੇ ਨਾਲ। ਧੰਨਵਾਦ।